ਮੈਂ ਜਿੰਨੇ ਵੀ ਤੁਹਾਡੇ ਮੀਡੀਆ ਰਾਹੀਂ ਇਹ ਸੁਣ ਪਾ ਰਹੇ ਨੇ, ਉਹ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਸ਼ਿਵਰਾਤਰੀ ਦੀਆਂ। ਔਰ ਮੈਂ ਆਪਣੇ ਪਰਿਵਾਰ ਵੱਲੋਂ ਔਰ ਆਪਣੇ ਵੱਡੇ ਵੀਰ ਜੀ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ ਵੱਲੋਂ ਵੀ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ। ਔਰ ਇਹ ਜੀ ਬਹੁਤ ਗਹਿਰੀ ਸਥਾਨ ਆ ਅਚਲੇਸ਼ਵਰ ਧਾਮ। ਇੱਥੇ ਭੋਲੇਨਾਥ ਜੀ ਆ ਪਹੁੰਚੇ ਸੀ ਜਦੋਂ ਕਾਰਤਿਕ ਭਗਵਾਨ ਜੀ ਸਾਰੀ ਸ੍ਰਿਸ਼ਟੀ ਦਾ ਚੱਕਰ ਲਾ ਰਹੇ ਸੀਗੇ ਔਰ ਤੇਤੀ ਕਰੋੜ ਦੇਵੀ ਦੇਵਤੇ ਵੀ ਨਾਲ ਪਹੁੰਚੇ ਸੀ। ਔਰ ਇੱਥੇ ਬਹੁਤਾਂ ਦੀ ਮਨੋਕਾਮਨਾ ਜਿਹੜੀਆਂ ਨੇ ਜ਼ਿਆਦਾਤਰ ਪੂਰੀਆਂ ਹੋਈਆਂ ਨੇ। ਔਰ ਇਹ ਇੱਕ ਐਸਾ ਸਥਾਨ ਆ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਵੀ ਪਹੁੰਚੇ ਸੀ ਔਰ ਬਿਲਕੁਲ ਹ- ਸਾਡੀ ਬੈਕ ਸਾਈਡ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਗੁਰਦੁਆਰਾ ਸਾਹਿਬ ਹੈ। ਔਰ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ, ਇਹ ਇਤਿਹਾਸ ਪਿੱਛੋਂ ਚੱਲਦਾ ਆ ਰਿਹਾ ਔਰ ਪੂਰੇ ਵਰਲਡ ਦੇ ਵਿੱਚ ਮੇਰੇ ਖਿਆਲ ਨਾਲ ਇੱਕੋ ਇੱਕੋ ਇਹ ਸਰੋਵਰ ਹੈ ਜਿਹੜਾ ਮੰਦਿਰ ਦਾ ਤੇ ਗੁਰਦੁਆਰਾ ਸਾਹਿਬ ਦਾ ਸੇਮ ਆ ਜੀ।
ਕੀ ਕਹਿਣਾ ਚਾਹੁੰਦੇ ਹੋ ਫਿਰ, ਅੱਜ ਕਿਸ ਤਰੀਕੇ ਦਾ ਰਹੇਗਾ ਤੁਹਾਡੇ ਵੱਲੋਂ, ਇਸ ਪਵਿੱਤਰ ਤਿਉਹਾਰ ਨੂੰ ਕਿਵੇਂ ਮਨਾਇਆ ਜਾਏਗਾ?
ਜੀ, ਮੈਂ ਹੁਣੇ ਆ ਰਿਹਾ ਸੀ ਤੇ ਸ਼ਹਿਰ 'ਚ ਬਹੁਤ ਹੀ ਮਤਲਬ ਜਸ਼ਨ ਦੇ ਨਾਲ ਜਿਹੜਾ ਵਾ ਲੰਗਰਾਂ ਦੀ ਤਿਆਰੀ ਹੋ ਰਹੀ ਹੈ ਔਰ ਅਸੀਂ ਵੀ ਆਪਣੇ ਪਰਿਵਾਰ ਵੱਲੋਂ ਜਿਹੜਾ ਵਾ ਆਪਣੇ ਘਰ ਦੇ ਬਾਹਰ ਹਾਈਵੇ ਦੇ ਉੱਤੇ ਅਸੀਂ ਵੀ ਲੰਗਰ ਦੇ ਲੰਗਰ ਦੀ ਸੇਵਾ ਜਿਹੜੀ ਹੈ ਲਾ ਰਹੇ ਹਾਂ ਜੀ ਅੱਜ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕਹਿਣਾ ਚਾਹੁੰਦੇ ਹੋ ਇਸ ਤਿਉਹਾਰ ਨੂੰ ਲੈ ਕੇ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਇਹ ਬਹੁਤ ਅੱਛਾ ਦਿਨ ਆ, ਪਰਮਾਤਮਾ ਦਾ ਦਿਨ ਆ ਇਹ। ਹਰ ਇਨਸਾਨ ਜਿਹੜਾ ਵਾ ਚੰਗੇ ਕੰਮ ਕਰਨ ਔਰ ਜਿਹੜਾ ਪਰਮਾਤਮਾ ਦਾ ਪ੍ਰਸ਼ਾਦ ਆ ਉਹਨੂੰ ਪ੍ਰਸ਼ਾਦ ਦੀ ਤਰ੍ਹਾਂ ਲੈਣ ਤੇ ਵੱਧ ਤੋਂ ਵੱਧ ਸਾਰੇ ਪਰਿਵਾਰ ਦੇ ਨਾਲ ਆ ਕੇ ਆਪਣਾ ਇੱਥੇ ਮੱ- ਮੱਥਾ ਟੇਕਣ ਗੁਰਦੁਆਰਾ ਸਾਹਿਬ ਮ- ਮੰਦਿਰ ਦੇ ਵਿੱਚ ਔਰ ਪਰਮ- ਅ, ਭੋਲੇਨਾਥ ਜੀ ਦੀਆਂ ਬਲੇਸਿੰਗਸ ਲੈਣ।
ਅੱਜ ਦੇ ਸ਼ਿਵਰਾਤਰੀ ਅਵਸਰ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਏਂ।
ਰਘੁਰਾਈ। ਬਹੁ ਵਿਧਿ ਵੇਦ ਪੁਰਾਨਨ ਗਾਏ, ਮੁਖ ਸੁਮੁਖ ਨ ਕੀਨੀ ਬੜਾਈ।
ਸ਼ਿਵਰਾਤਰੀ ਦਾ ਪਾਵਨ ਤਿਉਹਾਰ ਆਇਆ ਹੈ।
ਤਿਨ ਪਰ ਲਗਈ ਪ੍ਰੀਤਿ ਅਧਿਕਾਈ।
ਸ਼ੰਕਰ ਭਗਵਾਨ ਦੀ ਕਿਰਪਾ ਸਭ 'ਤੇ ਬਣੀ ਰਹੇ, ਸਾਰੇ ਪਰਿਵਾਰ ਤੇ ਬਣੀ ਰਹੇ ਔਰ ਆਪਣਾ ਆਸ਼ੀਰਵਾਦ ਖੁੱਲ੍ਹ ਕੇ ਬਰਸਾਨ।
ਸੁਨਾ ਚਹੂੰ ਕਬ ਕਰ ਲਛਨ, ਕਿਰਪਾ ਸਿੰਧੁ ਗੁਣ ਚਾਰ ਵਿਚਛਨ। ਸੰਤ ਅਸੰਤ ਭੇਦ ਬਿਲਗਾਈ, ਪ੍ਰਣਤ ਪਾਲ ਮੁਹਿ ਕਹੋ ਬੁਝਾਈ।
ਅੱਜ ਦੇ ਦਿਨ ਭਗਤ ਸਾਰੇ ਬੜੇ ਧੂਮਧਾਮ ਦੇ ਨਾਲ ਮੰਦਰਾਂ 'ਚ ਆ ਰਹੇ ਨੇ ਤੇ ਬੜੀ ਖੁਸ਼ੀ ਹੈ ਕਿ ਅੱਜ ਦੇ ਦਿਨ ਕੀ ਕਹਿੰਦੇ ਭੋਲੇ ਸ਼ੰਕਰ ਦਾ ਆਸ਼ੀਰਵਾਦ ਸਾਰੇ ਪਰਿਵਾਰ ਤੇ ਬਣਿਆ ਰਹੇ ਔਰ ਮਿਹਰ ਭਰਿਆ ਹੱਥ ਭਰਿਆ ਰਵੇ।
ਸੰਤਨ ਕੇ ਲੱਛਣ ਸੁਨ ਜਾਤਾ, ਅਗਨਿਤ ਸ਼ਤ ਪੁਰਾਨ ਵਿਖਿਆਤਾ। ਸੰਤ ਸੰਤਨ ਕੈ ਕਰਨੀ, ਬਿਨ ਕੁਠਾਰ ਚੰਦਨ ਆਚਰਨੀ।
ਤੁਸੀਂ ਕਿਵੇਂ ਮਨਾ ਰਹੇ ਹੋ ਅੱਜ ਦਾ ਦਿਨ?
ਕਾਟਈ ਪਰਸੁ ਮਨਈ ਗੁਰੂ ਭਾਈ, ਨਿਜ ਗੁਣ ਦੇਈ ਸੁਗੰਧ ਬਸ।
ਅੱਜ ਦਾ ਦਿਨ ਬਸ ਭੋਲੇ ਸ਼ੰਕਰ ਦੇ ਚਰਨਾਂ 'ਚ ਹੈ ਕਿ ਉਹਨਾਂ ਦਾ ਆਸ਼ੀਰਵਾਦ, ਜਿੰਨਾ ਉਹਨਾਂ ਦਾ ਨਾਮ ਲੈ ਕੇ, ਉਹਨਾਂ ਦਾ ਉਹਨਾਂ ਨੂੰ ਯਾਦ ਕਰਕੇ, ਉਹਨਾਂ ਨੂੰ ਸੱਚੇ ਦਿਲੋਂ ਭਗਤੀ ਦੇ ਨਾਲ ਉਹਨਾਂ ਦੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ।
ਜਗ ਬੱਲਭ ਸ਼੍ਰੀਖੰਡ, ਅਨੰਦ ਤਾਹਿ ਪੀਠ ਨਹੀਂ। ਪਰਸੁ ਬਦਨ ਇਹ ਸੰਡ ਸਿਆਵਰ ਰਾਮ ਜੈ ਜੈ ਰਾਮ। ਮੇਰੇ ਪ੍ਰਭੂ ਰਾਮ ਸੀਤਾ ਰਾਮ।
ਜਗ੍ਹਾ ਜਗ੍ਹਾ ਤੇ ਲੰਗਰ ਲੰਗ- ਕਾਫੀ ਲੰਗਰ ਲੱਗੇ ਹੋਏ ਹੈ।
ਵਿਸ਼ੇ ਅਲੰਪਟ ਸ਼ੀ ਰਾਮ ਜੈ ਜੈ ਰਾਮ, ਮੇਰੇ ਪ੍ਰਭੂ ਰਾਮ ਸੀਤਾ ਰਾਮ।
महाशिवरात्रि की सभी को शुभकामनाएं और जो भी यहाँ पे भगत आए उनकी मनोकामना पहले भी पूरी हुई है और आज भी हो और सभी का आशीर्वाद भगवान अपना बनाए रखे।
ਸੁਨੋ ਅਸੰਤਨ ਕੇਰ ਸੁਭਾਉ, ਭੂਲਯ ਸੰਗਤ ਕਰੀ ਅਲਗਾਉ। ਤਿਨ ਕਰ
ਭੋਲੇਨਾਥ ਦਾ ਵਿਆਹ ਵਾ, ਤੁਹਾਡਾ ਵੀ ਵਿਆਹ ਨਵਾਂ ਹੋਇਆ, ਕੀ ਕਹਿਣਾ ਚਾਹੁੰਦੇ ਹੋ?
मैं कहती हूँ कि भगवान जैसे पार्वती और शिव जी की जोड़ी है, वैसे ही मेरी और भगवान ने हम दोनों की बनाई है। हमारी जोड़ी बहुत अच्छी बनाई है और ऐसे ही अच्छी अच्छी जोड़ियाँ बनती रहे और अपना आशीर्वाद बनाए रखे भगवान।
ਸਾਰੇ ਹੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਸ਼ਿਵ ਭੋਲੇ ਦੇ ਵਿਆਹ ਦੀਆਂ, ਸ਼ਿਵਰਾਤਰੀ ਦੀਆਂ ਜੀ। ਸਭ ਸੰਗ
ਕਿਵੇਂ ਅੱਜ ਮਨਾ ਰਹੇ ਹੋ ਤੁਸੀਂ ਇਹ ਪਰਵ?
ਬਹੁਤ ਸੋਹਣਾ ਲੱਗ ਰਿਹਾ ਜੀ ਇੱਥੇ ਆਣ ਕੇ ਜੀ। ਬਹੁਤ ਸ਼ਰਧਾ ਨਾਲ ਆਪਾਂ ਅੱਗੇ ਵੀ ਆਉਂਦੇ ਹਾਂ ਤੇ ਇਸ ਸਾਲ ਵੀ ਆ ਰਹੇ ਹਾਂ।
ਅੱਜ ਤਾਂ ਭਾਜੀ ਬਹੁਤ ਕਰਮਾਂ ਵਾਲਾ ਦਿਨ ਆ ਕਿ ਅੱਜ ਸ਼ਿਵਰਾਤਰੀ ਦਾ ਦਿਹਾੜਾ, ਅੱਜ ਭੋਲੇਨਾਥ ਦਾ, ਕਿ ਹਰ ਸੰਗਤਾਂ ਇਹ ਟਾਈਮ ਨੂੰ ਵੇਟ ਕਰਦੀਆਂ ਵਾ ਕਿ ਅੱਜ ਦਿਨ ਆਏ ਭੋਲੇਨਾਥ ਦਾ। ਤੇ ਬੜੀ ਖੁਸ਼ੀ ਵਾਲੀ ਗੱਲ ਆਪਣੇ ਅੱਜ ਰੌਣਕ ਬਹੁਤ ਜ਼ਿਆਦਾ ਹੈ ਕਿ ਸੰਗਤਾਂ ਦੀ ਲੱਗੀ ਹੋਈ ਏ, ਤੇ ਸੰਗਤਾਂ ਇਹ ਚੀਜ਼ ਨੂੰ ਬੜਾ ਮਤਲਬ ਕਿ ਸੋਚਦੀ ਪਈਆਂ ਕਿ ਅੱਜ ਰੌਣਕਾਂ ਜ਼ਿਆਦਾ ਲੱਗੀਆਂ ਨੇ।
ਕਿਸ ਤਰੀਕੇ ਦੀ ਚਹਿਲ ਪਹਿਲ ਹੁੰਦੀ ਹੈ ਬਾਜ਼ਾਰਾਂ ਦੇ ਵਿੱਚ?
ਬਾਜ਼ਾਰਾਂ ਵਿੱਚ ਭਾਜੀ ਬਹੁਤ ਰੌਣਕ ਹੈ ਇਸ ਟਾਈਮ ਤਾਂ। ਭਾਜੀ ਰਾਹ 'ਚ ਲੰਗਰ ਲੱਗੇ ਹੋਏ ਆ। ਅੱਜ ਦਾ ਦਿਨ ਤੇ ਬੜਾ ਖੁਸ਼ੀ ਵਾਲਾ ਦਿਨ ਆ ਕਿ ਬਹੁਤ ਹੀ ਮਾਨਤਾ ਅੱਜ ਕਰਦੇ ਵੀ ਅਸੀਂ ਆਪ ਖੁਦ ਅੱਜ ਸਵੇਰ ਦੇ ਦੋ ਵਜੇ ਦੇ ਉੱਠੇ ਦੇ ਆ, ਅੱਜ ਸਵੇਰ ਦੀ ਤਿਆਰੀ ਕਰਦੇ ਪਏ ਲੰਗਰ ਦੀ, ਤੇ ਸਾਨੂੰ ਬੜੀ ਖੁਸ਼ੀ ਵਾਲੀ ਗੱਲ ਆ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਸ਼ਾਂਤ ਭਾਟੀਆ ਹੈ। ਮੈਂ ਸੱਚੇਬਾਜੀ ਨਗਰ ਨਿਗਮ ਬਟਾਲਾ ਦੇ ਵਿੱਚ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਵਾਂ। ਮੈਂ ਇੱਕ ਗੱਲ ਹੋਰ ਦੱਸਣਾ ਚਾਹਾਂਗਾ ਕਿ ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ ਔਰ ਪਿਛਲੇ ਕਾਫੀ ਸਾਲਾਂ ਤੋਂ ਮੈਂ ਹਰ ਸ਼ਿਵਰਾਤਰੀ ਤੇ ਅਚਲੇਸ਼ਵਰ ਮੰਦਿਰ ਦੇ ਵਿੱਚ ਜਿਹੜਾ ਵਾ ਨਤਮਸਤਕ ਹੋਣ ਆਉਂਦਾ ਵਾਂ। ਬਾਕੀ ਭੋਲੇ ਸ਼ੰਕਰ ਸਾਰੇ ਸ਼ਹਿਰ ਤੇ ਕਿਰਪਾ ਬਣਾਏ ਰੱਖੇ। ਬਟਾਲੇ ਦੇ ਲੋਕ ਵੀ ਬਹੁਤ ਅੱਛੇ ਨੇ। ਹਮੇਸ਼ਾ ਇਹਨਾਂ ਤੇ ਭੋਲੇ ਸ਼ੰਕਰ ਦੀ ਅਪਾਰ ਕਿਰਪਾ ਬਣੀ ਰਹੇ।